ਲੰਡਨ ਦੇ ਵਿੱਚ ਭਾਰਤੀ ਮੂਲ ਦੀ ਇੱਕ ਚੌਵੀ ਸਾਲ ਦੀ ਲੜਕੀ ਦੀ ਮੌਤ ਹੋ ਗਈ ਹੈ। ਇੱਕ ਬੇਹੱਦ ਵੱਡੀ ਤੇ ਮੰਦਭਾਗੀ ਖਬਰ ਸਾਹਮਣੇ ਆ ਗਈ ਹੈ। ਹਾਲਾਂਕਿ ਦੱਸੀਏ ਤਾਂ ਇਹ ਜਿਹੜੀ ਲੜਕੀ ਆ, ਇਸ ਦੀ ਪਹਿਚਾਣ ਹਰਸ਼ਿਤਾ ਬਰੇਲਾ ਦੇ ਵੱਲੋਂ ਹੋਈ ਹੈ, ਜੋ ਕਿ ਦਿੱਲੀ ਦੇ ਵਿੱਚ ਰਹਿਣ ਵਾਲੀ ਸੀ ਔਰ ਪਿਛਲੇ ਸਾਲ ਹੀ ਵਿਆਹ ਕਰਵਾ ਕੇ ਆਪਣੇ ਪਤੀ ਦੇ ਨਾਲ ਲੰਡਨ ਦੇ ਵਿੱਚ ਗਈ ਸੀਗੀ, ਪਰ ਉਸ ਤੋਂ ਬਾਅਦ ਉਸ ਦੇ ਨਾਲ ਕੀ ਕੁਝ ਵਾਪਰਿਆ ਇਹ ਤਾਂ ਪਰਿਵਾਰ ਨੇ ਕਦੀ ਸੋਚਿਆ ਵੀ ਨਹੀਂ ਹੋਵੇਗਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਦੱਸੀਏ ਤਾਂ ਹਰਸ਼ਿਤਾ ਬਰੇਲਾ ਜੋ ਸੀ ਉਹ ਚੌਵੀ ਸਾਲ ਦੀ ਉਮਰ ਦੀ ਸੀਗੀ ਔਰ ਉਸਦੇ ਪਰਿਵਾਰ ਨੇ ਇੱਕ ਪੰਕਜ ਲਾਂਬਾ ਨਾਮ ਦੇ ਵਿਅਕਤੀ ਦੇ ਨਾਲ ਉਸਦਾ ਵਿਆਹ ਕਰਵਾਇਆ ਸੀਗਾ ਔਰ ਦੋਵੇਂ ਲੰਡਨ ਚਲੇ ਗਏ। ਲੰਡਨ ਦੇ ਵਿੱਚ ਰਹਿ ਰਹੇ ਸੀਗੇ ਔਰ ਉਸ ਤੋਂ ਬਾਅਦ ਪਰਿਵਾਰ ਵਾਲਿਆਂ ਦੇ ਨਾਲ ਗੱਲਬਾਤ ਲੜਕੀ ਕਰਦੀ ਰਹਿੰਦੀ ਸੀਗੀ। ਦਸ ਨਵੰਬਰ ਨੂੰ ਆਖਰੀ ਉਸ ਦੀ ਗੱਲ ਆਪਣੇ ਪਰਿਵਾਰ ਵਾਲਿਆਂ ਨਾਲ ਹੋਈ ਸੀ ਤੇ ਜਿਸ ਤੋਂ ਬਾਅਦ ਜਦੋਂ ਦੋ ਚਾਰ ਦਿਨ ਲੜਕੀ ਦਾ ਫੋਨ ਨਹੀਂ ਲੱਗਿਆ ਤੇ ਪਰਿਵਾਰ ਵਾਲੇ ਚਿੰਤਾ ਦੇ ਵਿੱਚ ਆ ਗਏ। ਪੁਲਿਸ ਪ੍ਰਸ਼ਾਸਨ ਨੇ ਬੇਹੱਦ ਵੱਡੇ ਖੁਲਾਸੇ ਕੀਤੇ ਨੇ, ਜਿੱਥੇ ਕਿ ਲੜਕੀ ਦੀ ਲਾਸ਼ ਜਿਹੜੀ ਆ ਉਹ ਕਾਰ ਦੇ ਡਿੱਗੀ ਦੇ ਵਿੱਚ ਇੱਕ ਟਰੰਕ ਦੇ ਵਿੱਚ ਮਿਲੀ ਹੈ, ਜਿਸ ਤੋਂ ਬਾਅਦ ਰਿਪੋਰਟਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਤਾਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਪੂਰਾ ਖੁਲਾਸਾ ਕਰਦੇ ਹਾਂ ਕਿ ਆਖਰਕਾਰ ਕੀ ਕੁਝ ਘਟਨਾ ਉੱਥੇ ਵਾਪਰਦੀ ਹੈ। ਦਰਅਸਲ ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ ਕਿ ਭਾਰਤੀ ਮੂਲ ਦੀ ਚੌਵੀ ਸਾਲਾ ਜਿਹੜੀ ਲੜਕੀ ਆ ਉਸ ਦਾ ਕਤਲ ਕੀਤਾ ਗਿਆ ਔਰ ਕਤਲ ਕਿਸੇ ਹੋਰ ਨੇ ਨਹੀਂ, ਉਸ ਦਾ ਪਤੀ ਪੰਕਜ ਲਾਂਬਾ ਜੋ ਹੈ ਉਸਨੇ ਹੀ ਕੀਤਾ ਔਰ ਕਤਲ ਕਰਕੇ ਉਹ ਮਿੰਟਾਂ ਦੇ ਵਿੱਚ ਫਰਾਰ ਹੋ ਗਿਆ। ਨਾਰਥਹੈਂਪਟਨ ਸ਼ਹਿਰ ਦੇ ਵਿੱਚ ਇਹ ਰਹਿੰਦੇ ਸੀਗੇ ਔਰ ਜਿਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਲੜਕੀ ਦੀ ਲਾਸ਼ ਘਰ ਤੋਂ ਕਰੀਬ ਸੌ ਮੀਲ ਦੂਰੀ ਤੱਕ ਇੱਕ ਵਾਹਨ ਵਿੱਚ ਛੱਡੀ ਗਈ ਹੈ ਔਰ ਸਭ ਤੋਂ ਹੈਰਾਨੀ ਵਾਲੀ ਇਹ ਗੱਲ ਹੈ ਕਿ ਪਤੀ ਜਿਹੜਾ ਕਤਲ ਕਰਕੇ ਮਿੰਟਾਂ ਦੇ ਵਿੱਚ ਫਰਾਰ ਹੋ ਗਿਆ। ਫੋਰੈਂਸਿਕ ਰਿਪੋਰਟਾਂ ਜਿਹੜੀਆਂ ਨੇ ਉਹ ਵੀ ਖੁਲਾਸੇ ਇਸ ਬਾਬਤ ਕਰਦੀਆਂ ਨੇ ਕਿ ਜਿਹੜੀ ਲੜਕੀ ਆ ਹਰਸ਼ਿਤਾ ਬਰੇਲਾ ਜਿਹੜੀ ਆ ਉਸ ਦੇ ਉੱਤੇ ਘਰੇਲੂ ਹਿੰਸਾ ਵੀ ਹੁੰਦੀ ਸੀ, ਕੁੱਟਮਾਰ ਉਸ ਦਾ ਪਤੀ ਕਰਦਾ ਸੀ, ਪਰ ਉਸਨੇ ਪਰਿਵਾਰ ਵਾਲਿਆਂ ਨੂੰ ਕਦੇ ਵੀ ਇਸ ਬਾਰੇ ਕੋਈ ਵੀ ਗੱਲ ਨਹੀਂ ਦੱਸੀ ਹੈ। ਹਾਲਾਂਕਿ ਪੁਲਿਸ ਨੇ ਪਤੀ ਦੇ ਉੱਤੇ ਕਤਲ ਦਾ ਸ਼ੱਕ ਜਤਾਇਆ ਔਰ ਲਗਾਤਾਰ ਹੀ ਉਸ ਦੀ ਭਾਲ ਜਾਰੀ ਹੈ। ਤਾਂ ਹੁਣ ਲਗਾਤਾਰ ਜਦੋਂ ਫੋਰੈਂਸਿਕ ਜਿਹੜਾ ਰਿਪੋਰਟਾਂ ਨੇ ਪੋਸਟਮਾਰਟਮ ਦੀ ਜਾਂਚ ਦੇ ਵਿੱਚ ਕਈ ਚੀਜ਼ਾਂ ਸਾਹਮਣੇ ਆਈਆਂ ਕਿ ਜਿਹੜੀ ਲੜਕੀ ਸੀ ਉਸ ਦੇ ਉੱਤੇ ਬਹੁਤ ਵੱਡਾ ਤਸ਼ੱਦਦ ਜਿਹੜਾ ਵਾ ਉਹ ਪਤੀ ਦੇ ਵੱਲੋਂ ਢਾਇਆ ਜਾਂਦਾ ਸੀ। ਤਾਂ ਹੁਣ ਦਿੱਲੀ ਦੀ ਰਹਿਣ ਵਾਲੀ ਇਹ ਚੌਵੀ ਸਾਲਾਂ ਦੀ ਲੜਕੀ ਜਿਹੜੀ ਆ ਉਹ ਪਰਿਵਾਰ ਤੋਂ ਦੂਰ ਹੋ ਗਈ ਹੈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਔਰ ਮਾਪੇ ਇਨਸਾਫ ਦੀ ਮੰਗ ਕਰ ਰਹੇ ਨੇ। ਮਾਪਿਆਂ ਦਾ ਕਹਿਣਾ ਹੈ ਕਿ ਉਸ ਦੋਸ਼ੀ ਦੇ ਉੱਤੇ ਕਾਰਵਾਈ ਹੋਵੇ ਜਿਸ ਨੇ ਮੇਰੀ ਕੁੜੀ ਨੂੰ ਮੌਤ ਦੇ ਘਾਟ ਉਤਾਰਿਆ। ਹਾਲਾਂਕਿ ਦੱਸੀਏ ਕਿ ਆਖਿਰਕਾਰ ਇਹ ਦੋਵਾਂ ਦੇ ਵਿੱਚ ਲੜਾਈ ਝਗੜਾ ਕਿਉਂ ਰਹਿੰਦਾ ਸੀ ਇਸ ਬਾਬਤ ਦਾ ਖੁਲਾਸਾ ਨਹੀਂ ਹੋਇਆ ਔਰ ਪਰ ਪੂਰੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਔਰ ਪੁਲਿਸ ਦਾ ਕਹਿਣਾ ਹੈ ਕਿ ਜਲਦ ਇਸ ਜਿਹੜਾ ਦੋਸ਼ੀ ਆ ਇਸ ਨੂੰ ਫੜ ਲਿੱਤਾ ਜਾਵੇਗਾ। ਜਿਸ ਦੇ ਵਿੱਚ ਹੁਣ ਲੰਡਨ ਦੇ ਵਿੱਚ ਇੱਕ ਬੇਹੱਦ ਵੱਡੀ ਘਟਨਾ ਭਾਰਤੀ ਮੂਲ ਦੀ ਇੱਕ ਚੌਵੀ ਸਾਲ ਦੀ ਲੜਕੀ ਦੇ ਨਾਲ ਵਾਪਰੀ। ਪਤੀ ਨੇ ਹੀ ਕਤਲ ਕੀਤਾ ਤੇ ਪਤੀ ਕਤਲ ਕਰਕੇ ਫਰਾਰ ਹੋ ਜਾਂਦਾ ਹੈ। ਇਸ ਪੂਰੇ ਮਾਮਲੇ ਦੀ ਗੁੱਥੀ ਨੂੰ ਹੁਣ ਪ੍ਰਸ਼ਾਸਨ ਸੁਲਝਾਵੇਗਾ ਕਿ ਆਖਰ ਇਸ ਦੇ ਪਿੱਛੇ ਦੇ ਕਾਰਨ ਕੀ ਸੀ ਕਤਲ ਦੇ ਔਰ ਦਸ ਮੀਲ ਦੂਰੀ ਤੇ ਜਿਹੜੀ ਆ ਇਹ ਗੱਡੀ ਛੱਡੀ ਗਈ ਔਰ ਗੱਡੀ ਦੀ ਡਿੱਗੀ ਦੇ ਵਿੱਚ ਟਰੰਕ ਦੇ ਵਿੱਚ ਲੜਕੀ ਦੀ ਲਾਸ਼ ਮਿਲੀ ਹੈ। ਔਰ ਦਸੀਏ ਤਾਂ ਰਿਪੋਰਟਾਂ ਨੇ ਇਹ ਵੀ ਖੁਲਾਸਾ ਕੀਤਾ ਕਿ ਗਲਾ ਘੋਟ ਕੇ ਉਸ ਦੀ ਹੱਤਿਆ ਕੀਤੀ ਗਈ ਹੈ, ਇਹ ਰਿਪੋਰਟਾਂ ਨੇ ਖੁਲਾਸਾ ਕੀਤਾ ਹੈ। ਤਾਂ ਹੁਣ ਪੂਰੇ ਮਾਮਲੇ ਦੀ ਜਾਂਚ ਪ੍ਰਸ਼ਾਸਨ ਕਰੇਗਾ, ਪਰ ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਾ ਹੈ। ਜਿਹੜੇ ਮਾਪੇ ਨੇ ਇਨਸਾਫ ਦੀ ਮੰਗ ਕਰਦੇ ਨੇ ਕਿ ਉਹਨਾਂ ਦੀ ਧੀ ਨੂੰ ਇਨਸਾਫ ਮਿਲੇ, ਤਾਂ ਇਸ ਦਰਿੰਦੇ ਨੂੰ ਜਿਹੜੀ ਆ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ।